ਖਰੜਚੀ ਕਿਸਾਨਾਂ ਨੇ ਫੁਕਿਆ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਪੁੱਤਲਾ ਦੱਸਿਆ ਜਾ ਰਿਹਾ ਹੈ ਕਿ ਅਮਰੀਕਾ ਦੇ ਵੱਲੋਂ ਭਾਰਤ ਤੇ 26% ਟੈਰਿਫ ਲਾਉਣ ਦੇ ਵਿਰੋਧ ਦੇ ਵਿੱਚ ਅੱਜ ਸਾਂਯੁਕਤ ਕਿਸਾਨ ਮੋਰਚੇ ਦੇ ਕਾਲ ਤੇ ਖਰੜ ਐਸਜੀਐਮ ਦਫ਼ਤਰ ਤੇ ਅੱਗੇ ਭਾਰਤੀ ਕਿਸਾਨ ਯੂਨੀਅਨ ਲਖੋਵਾਲ ਦੇ ਆਗੂਆਂ ਦੇ ਵੱਲੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਪੁੱਤਲਾ ਫੁਕਾਇਆ ਗਿਆ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕੀ ਕਹਿ ਰਹੇ ਨੇ ਉਹ ਵੀ ਤੁਹਾਨੂੰ ਸੁਣਾਉਂਦੇ ਨੇ ਅੰਮੀਆਂ ਬੀਕੇਯੂ ਲਖੋਵਾਲ ਜਰਨਲਿਸਟ ਸਕੱਤਰ ਜਿਲ੍ਹਾ ਮੁਹਾਲੀ ਅਸੀਂ ਅੱਜ ਜਿਹੜਾ ਟਰੰਪ ਸਰਕਾਰ ਨੇ 26% ਟ੍ਰੈਂਪ ਵਧਾਇਆ ਉਹਦੇ ਕਰਕੇ ਉਤਲੇ ਭੁਕੇ ਰਾਸ਼ਟਰਪਤੀ ਦਾ ਹੋਰ ਜਗਾ ਤਾਂ ਇਸ ਸਕੀਮ ਦੀ ਕਾਰਤੀ ਵੀ ਮੋਦੀ ਦਾ ਵੀ ਭੁਕੋ ਗੈਲ ਪਰ ਅਸੀਂ ਪੂਰੇ ਰਾਸ਼ਟਰਪਤੀ ਟ੍ਰੈਂਪ ਦਾ ਹੀ ਉਤਲਾ ਭੁਤਿਆ ਤਾਂ ਜੋ ਸਰਕਾਰ ਨੂੰ ਵੀ ਪਤਾ ਲੱਗ ਸਕੇ ਵੀ ਕਿਸਾਨੀ ਵਿਰੋਧ ਵਿੱਚ ਹੈ ਔਲੀ-ਹੌਲੀ ਜਿਹੜੇ ਕਾਨੂੰਨ ਅਸੀਂ ਰੱਦ ਕਰਾ ਕੇ ਆਏ ਤੇ ਮੋਦੀ ਸਰਕਾਰ ਓਲੇ ਚੋਰੀ ਮਤਲਬ ਕਿਸੇ ਨਾ ਕਿਸੇ ਰਸਤੇ ਤੇ ਲਾਗੂ ਕਰਨ ਲੱਗਿਆ ਵਾ ਕਿਸਾਨੀ ਨੂੰ ਬਰਬਾਦ ਕਰਨ ਦੇ ਰਾਹ ਤੋਂ ਲਿਆ ਵਾ ਅਸੀਂ ਇਕਜੁੱਟਤਾ ਦਿਖਾਉਂਦੇ ਵਾਂ ਸਾਰੇ ਹੀ ਕਿਸਾਨ ਵੀ ਜੇ ਮੋਦੀ ਨਾ ਕੰਮ ਕਰਤਾ ਬਿਲਕੁਲ ਬਰਬਾਦ ਹੋ ਜੂਗੇ ਕਿਸਾਨੀ ਵੀ ਬਰਬਾਦ ਹੋ ਜੂਗੀ ਜਵਾਨੀ ਵੀ ਬਰਬਾਦ ਹੋ ਜੂਗੀ ਪਹਿਲਾਂ ਹੀ ਨਸ਼ਿਆਂ ਦੇ ਰਾਹ ਤੁਰੀ ਵੀ ਹੈ ਕਹੀ ਜਾਂਦੇ ਵੀ ਚਿੱਟਾ ਖਤਮ ਕਰਤਾ ਪਰ ਚਿੱਟਾ ਤਾਂ ਇਹਨਾਂ ਦੇ ਥਰੂ ਵੱਧ ਵਿਕਦਾ ਸਰਕਾਰ ਆਪ ਵੇਚਦੀ ਹੈ ਕੋਈ ਇਹੋ ਜੀ ਗੱਲ ਨਹੀਂ ਹੈ ਵੀ ਸਰਕਾਰਾਂ ਨਹੀਂ ਵੇਚਦੀਆਂ ਸਰਕਾਰਾਂ ਹੀ ਚਿੱਟਾ ਵੇਚ ਰਹੀਆਂ ਇਹੀ ਬਕਾਉਣੀਆਂ ਨਹੀਂ ਇੱਕ ਦਿਨਾਂ માં ਖਤਮ ਹੋ ਜਾਵੇ ਕੋਈ ਚੱਕਰ ਨਹੀਂ ਹੈ ਕਿਸਾਨੀ ਜਿਸ ਤਰ੍ਹਾਂ ਕਿਸਾਨੀ ਨੂੰ ਬਰਬਾਦ ਕਰਨੇ ਮੈਂ ਉਸ ਤਰ੍ਹਾਂ ਹੀ ਜਵਾਨੀ ਸਾਰੇ ਹੀ ਕਿਸਾਨ ਖੇਤ ਮਜ਼ਦੂਰ ਸਭ ਬਰਬਾਦ ਹੋ ਜੂਂਗੇ ਜਦੋਂ ਜਦੋਂ ਅਮਰੀਕਾ ਦੇ ਵਿੱਚੋਂ ਜਹਾਜ਼ ਪਰ ਪਰ ਕੇ ਪੰਜਾਬੀਆਂ ਨੇ ਇੱਥੇ ਸਰ ਦੇਸ਼ ਦੇ ਵਾਪਸ ਆ ਰਹੇ ਤੇ ਉਸ ਟਾਈਮ ਸਾਰੇ ਬੰਦੇ ਕਿਉਂ ਚੁੱਪ ਸੀਗੇ ਅੱਜ ਕਿਉਂ ਬੋਲਣਾ ਪਿਆ ਗਿਆ ਆ ਤਾਂ ਹੌਲੀ ਹੌਲੀ ਜਦ ਇੱਕ ਬੰਦੇ ਨੂੰ ਛੇੜੀਓ ਜਾਂਨੇ ਛੇੜੀਓ ਜਾਂਨੇ ਜਦ ਆਪਾਂ ਡੁੰਮਲੇ ਦੇ ਡੜਾ ਮਾਰਦੇ ਆ ਹੌਲੀ ਹੌਲੀ ਛੇੜਦੇ ਆ ਜਦ ਛੇੜਨਿਆਂ ਹੀ ਜਾਦਾ ਤੰਗ ਕਰਨ ਲੱਗਿਆ ਹੁਣ ਸਾਨੂੰ ਪਤਾ ਵੀ ਸਿਰ ਪਰ ਨੂੰ ਪਾਣੀ ਲੱਗ ਗਿਆ ਤਾਂ ਉੱਥੇ ਇਹ ਜਿਹੜੇ ਮੋਦੀ ਮੋਦੀ ਨੇ ਟੈਰਫ ਵਧਾਏ ਆ ਜਿਹੜੇ ਮੋਦੀ ਨੇ ਟੈਰਫ ਵਧਾਏ ਆ ਇਹਦੇ ਨਾਲ ਕੀ ਫਰਕ ਪੈਣਾ ਕਿਸਾਨਾਂ ਤੇ ਨਹੀਂ ਕਿਸੇ ਵੀ ਚੀਜ਼ ਪਰ ਜਿਹਨੂੰ GST ਲੱਗੀ ਦੀ ਉਹਦੇ ਨਾਲ ਕੀ ਫਰਕ ਦਾ ਪੈ ਹੀ ਐ ਅਸਰ ਤਾਂ ਪੈਂਦਾ ਹੀ ਐ ਜਦ ਟੈਕਸੇ ਵੱਧ ਗਏ ਟੈਰਫ ਵੱਧ ਗਿਆ ਉਹ ਜੇਕਰ ਫਰਕ ਤਾਂ ਪੈਣਾ ਹੀ ਐ ਕਿਸਾਨੀ ਆਪਣਾ ਬਾਕੀ ਆਪਣਾ ਮਾਲ ਉੱਥੇ ਕਿੱਥੇ ਵਿਕ ਜੂਗਾ ਐ ਨਹੀਂ ਧੱਕੇ ਦੇ ਵਿਗਦਾ ਆਪਣਾ ਮਾਲ ਤਾਂ ਜਦੋਂ ਇੰਨਾ ਟੈਕਸ ਲਾ ਕੇ ਜਾਊਗਾ ਬਿਲਕੁਲ ਹੀ ਨਹੀਂ ਵਿਕਣਾ ਆਪਣਾ ਤਾਂ ਬਰਬਾਦ ਹੋ ਜਾਣਾ ਤੁਸੀਂ ਕਹਿੰਦੇ ਵੀ ਜਿਹੜਾ ਇੰਡੀਆ ਸਾਡੇ ਸਰਕਾਰ ਇਹ ਮੋਦੀ ਵਾਲੇ ਸਮਝੌਤੇ ਕਰ ਉਹ ਡੱਡ ਕਰੇ ਜਾਵੇ ਮੋਦੀ ਸਰਕਾਰ ਰੱਦ ਕਰੇ ਸਮਝੌਤਾ ਇਹ ਤਾਂ ਅਸੀਂ ਤਾਂ ਕਿਸਾਨੀ ਆਹੀ ਕਹਿੰਦੀ ਹੈ ਵੀ ਜਿਹੜੇ ਤਿੰਨ ਕਾਨੂੰਨ ਉੱਤੇ ਮੰਨ ਕੇ ਆਏ ਆਂ ਦਿੱਲੀ ਵੀ ਅਸੀਂ ਰੱਦ ਕਰਦੇ ਉਤਨਾ ਹੀ ਰੱਦ ਕਰ ਦੋਵੇ ਔਲੀ-ਹੌਲੀ ਔਲੇ ਚੋਰੀਆਂ ਜਿਹੜੀਆਂ ਔਲੇ ਚੋਰੀ ਮੋਰੀਆਂ ਉਹਨਾਂ ਤੇ ਕਾਨੂੰਨ ਲਾਗੂ ਕਰੇ ਅਸੀਂ ਤਾਂ ਆਹੀ ਕਹਿੰਦੇ ਆ ਵੀ ਜੇ ਮੋਦੀ ਸਰਕਾਰ ਨੇ ਰਾਜ ਕਰਨਾ ਔਰੇ ਤਾਂ ਆਪਣੀਆਂ ਗਲਤ ਨੀਤੀਆਂ ਛੱਡ ਦਵੇ ਆਹੀ ਸਲਾਹ ਦਿੰਦੇ ਆਂ